ਗਾਵੇ। ਜਵਾਨੀ ਖਾਏ ਖੁਰਾਕਾਂ, ਬੁਢਾਪਾ ਦੱਸ ਕੀ ਖਾਵੇ। ਇੱਕ ਰੋਟੀ ਦੇ ਡਕਾਰ ਨਾਲ ਰੱਜਦਾ,
ਇੱਕ ਰੋਟੀ ਦੇ ਡਕਾਰ ਨਾਲ ਰੱਜਦਾ।
ਜਵਾਨੀ ਵਿੱਚ ਲਾਵੇ ਸ਼ਰਤਾਂ, ਜਵਾਨੀ ਵਿੱਚ ਲਾਵੇ ਸ਼ਰਤਾਂ। ਬੁੱਢੇ ਹੋਏ ਤਾਂ ਖੰਗੂਰਾ ਵੀ ਨਹੀਂ ਵੱਜਦਾ। ਜਵਾਨੀ ਵਿੱਚ ਮਾਰੇ ਬੜਕਾਂ, ਜਵਾਨੀ ਵਿੱਚ
ਮਾਰੇ ਬੜਕਾਂ।
ਜਵਾਨੀ ਥੱਲੇ ਨਾ ਬਹਿੰਦੀ, ਬੁਢਾਪਾ ਉੱਤੇ ਨਾ ਵੇਂਹਦਾ। ਤੇ ਠੋਕਰ ਲਾ ਕੇ ਨਾ ਗਿਰ ਜਾ ਕਹਿੰਦਾ।
ਹਾਂ।
ਜਵਾਨੀ ਥੱਲੇ ਨਾ ਬਹਿੰਦੀ, ਬੁਢਾਪਾ ਉੱਤੇ ਨਾ ਵੇਖੇ। ਜਵਾਨੀ ਠਾਣੇ ਠੇਕੇ, ਬੁਢਾਪਾ ਰੱਬ ਦੇ ਲੇਖੇ। ਜਵਾਨੀ ਮਾਰੇ ਟੱਕਰਾਂ, ਬੁਢਾਪਾ ਹੱਡੀਆਂ ਸੇਕੇ। ਜਿਹੜੀ ਸੱਟ ਦਾ ਪਤਾ ਨਹੀਂ ਸੀ ਲੱਗਦਾ, ਜਿਹੜੀ ਸੱਟ ਦਾ ਪਤਾ ਨਹੀਂ ਸੀ ਲੱਗਦਾ, ਬੁਢਾਪੇ ਵਿੱਚ ਪੈਂਦੀਆਂ ਰੜਕਾਂ, ਬੁਢਾਪੇ ਵਿੱਚ ਪੈਂਦੀਆਂ ਰੜਕਾਂ। ਬੁੱਢੇ ਹੋਏ ਤੇ ਖੰਗੂਰਾ ਵੀ ਨਹੀਂ ਵੱਜਦਾ, ਜਵਾਨੀ ਵਿੱਚ ਮਾਰੇ ਬੜਕਾਂ,
ਜਵਾਨੀ ਵਿੱਚ ਮਾਰੇ ਬੜਕਾਂ। ਜੀਓ ਮਾਨ ਸਾਹਿਬ।
ਜੀਓ।